ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਮੋਗੇ ਤੋਂ ਡਾਕਟਰ Amrik Singh Kanda। ਤੁਸੀਂ ਮੇਰੇ ਪ੍ਰੋਗਰਾਮ ਅਕਸਰ ਰੇਡੀਓ 'ਤੇ ਸੁਣਦੇ ਰਹਿੰਦੇ ਹੋ ਅਤੇ ਮੇਰੇ ਆਰਟੀਕਲਸ ਅਤੇ ਮੇਰਾ ਸੰਸਾਰ ਪ੍ਰਸਿੱਧ ਕਾਲਮ ਕੰਡੇ ਦਾ ਕੰਡਾ ਤੁਸੀਂ ਅਖਬਾਰਾਂ ਵਿੱਚ ਅਤੇ ਮੈਗਜ਼ੀਨਾਂ ਵਿੱਚ ਪੜ੍ਹਦੇ ਰਹਿੰਦੇ ਹੋ। ਦੋਸਤੋ, ਹਰ ਰੋਜ਼ ਵਾਂਗ ਮੈਂ ਤੁਹਾਡੇ ਲਈ ਕੁਛ ਨਾ ਕੁਛ ਲੈ ਕੇ ਹਾਜ਼ਰ ਹੁੰਦਾ ਵਾਂ। ਅੱਜ ਮੈਂ ਨਸ਼ੇ ਬਾਰੇ ਥੋੜ੍ਹਾ ਜਿਹਾ ਬੋਲਣਾ ਚਾਹਾਂਗਾ ਕਿਉਂਕਿ ਨਸ਼ਾ ਬਹੁਤ ਜ਼ਿਆਦਾ ਵਧਿਆ ਹੋਇਆ ਹੈ। ਜੇ ਕਿਸੇ ਨੇ ਨਸ਼ਾ ਛੱਡਣਾ ਹੋਵੇ, ਛੁਡਾਉਣਾ ਹੋਵੇ ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਆਉਣ ਵਾਲੇ ਦਿਨਾਂ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਸ ਸਾਲ ਦੇ ਵਿੱਚ ਵਿੱਚ ਮੋਗੇ ਕੋਈ ਨਾ ਕੋਈ ਫ੍ਰੀ ਹੋਸਪਿਟਲ ਖੋਲ੍ਹਿਆ ਜਾਵੇ। ਸੋ ਨਸ਼ਾ ਮੁਕਤ ਕਰੀਏ, ਸੋ ਵਧੀਆ ਗੱਲ ਹੈ। ਬਾਕੀ ਸਾਨੂੰ ਸਿਆਸਤਦਾਨਾਂ ਤੋਂ ਐਡੀ ਕੋਈ ਬਾਹਲੀ ਝਾਕ ਨਹੀਂ ਹੈ ਬਈ ਇਹ ਕੁਛ ਕੁਛ ਕਰਨਗੇ, ਸੋ ਆਪਾਂ ਆਪ ਹੀ ਇਹ ਕੁਛ ਨਾ ਕੁਛ ਕਰੀਏ। ਸੋ ਸਾਡੇ ਕੋਲੇ ਇਹਦੇ ਬਾਰੇ ਇਲੈਕਟ੍ਰੋ ਹੋਮਪੈਥੀ ਵਿੱਚ ਵੀ ਬਹੁਤ ਸਾਰੀਆਂ ਦਵਾਈਆਂ ਨੇ, ਬਹੁਤ ਸਸਤੀਆਂ ਨੇ। ਔਰ ਜੇ ਕੋਈ ਅਫੀਮ ਖਾਂਦੇ ਨੇ ਉਹਨਾਂ ਲਈ ਆਯੁਰਵੇਦ ਵਿੱਚ ਕਾਫੀ ਅੱਛਾ ਰਿਜ਼ਲਟ ਅਸੀਂ ਲਿਆ ਹੋਇਆ। ਬਹੁਤ ਸਾਰੇ ਜਿਹੜੇ ਐਨ ਆਰ ਆਈਜ਼ ਨੇ ਉਹ ਅਫੀਮ ਖਾਂਦੇ ਨੇ ਜਾਂ ਕੋਈ ਕੀ ਡੋਡੇ ਪੀਂਦੇ ਨੇ ਜਾਂ ਕੋਈ ਵੀ ਨਸ਼ਾ ਕਰਦੇ ਨੇ। ਸਿਗਰਟ ਅਤੇ ਤੰਬਾਕੂ ਬਹੁਤ ਲੋਕ ਖਾਂਦੇ ਨੇ ਆਪਣੇ, ਖਾਸ ਕਰਕੇ ਇੱਥੇ ਪੰਜਾਬ 'ਚ। ਅਤੇ ਕਿਸੇ ਕਿਸਮ ਦਾ ਕੋਈ ਵੀ ਨਸ਼ਾ ਤੁਸੀਂ ਛੁਡਾਉਣਾ ਹੋਵੇ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਪੰਜ ਸਤਵੰਜਾ ਪੈਂਤੀ ਛੇ ਛਿਆਹਠ, ਈਮੇਲ ਹੈ A S Kanda Moga Gmail dot com. ਮੈਂ ਤੁਹਾਡੇ ਲਈ ਇੱਥੇ ਫੇਸਬੁੱਕ 'ਤੇ ਇੱਕ ਪੇਜ ਬਣਾਇਆ ਹੈ, ਤੁਸੀਂ ਉੱਥੇ ਹਰ ਰੋਜ਼ ਨਵਾਂ ਨੁਸਖਾ ਵੀ ਪੜ੍ਹ ਸਕਦੇ ਹੋ। ਸੋ ਮੈਂ ਇਹ ਤੁਹਾਨੂੰ ਗੱਲ ਦੱਸਣ ਜਾ ਰਿਹਾ ਸੀਗਾ ਵੀ ਜਿਹੜਾ ਅਸਲ ਮੇ ਬਹੁਤ ਜ਼ਿਆਦਾ ਜਿਹੜੇ ਗੁਟਕਾ, ਤੰਬਾਕੂ, ਸਿਗਰਟ, ਬੀੜੀ ਇਹੋ ਜਿਹੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਫਾਸਫੋਰਸ ਜਿਹੜੇ ਤੱਤ ਹੁੰਦਾ, ਆਪਣੇ ਤੱਤ ਹੁੰਦਾ, ਉਹਦੀ ਕਮੀ ਹੋ ਜਾਂਦੀ ਹੈ ਅਤੇ ਉਹਦੇ ਲਈ ਉਹਨਾਂ ਨੂੰ ਫਾਸਫੋਰਸ ਦੀ ਜ਼ਰੂਰਤ ਹੁੰਦੀ ਹੈ ਅਤੇ ਅਸੀਂ ਇਹਦਾ ਦੇਸੀ ਇੱਕ ਅਰਕ ਬਣਾਇਆ। ਸੋ ਸ਼ਰਾਬ ਪੀਣ ਵਾਲਿਆਂ ਵਿੱਚ ਕੀ ਹੁੰਦਾ, ਸਲਫਰ ਦੀ ਕਮੀ ਹੋ ਜਾਂਦੀ ਹੈ। ਸੋ ਇਹ ਇਹਦਾ ਵੀ ਇੱਕ ਅਸੀਂ ਗੋਲੀਆਂ ਵੀ ਤਿਆਰ ਕੀਤੀਆਂ ਹੋਈਆਂ ਨੇ ਔਰ ਇਹਦਾ ਤੁਸੀਂ ਡਰੋਪਸ ਵੀ ਪੀ ਸਕਦੇ ਹੋ। ਅੱਛਾ, ਵੱਡੀ ਗੱਲ ਇਹ ਹੈ ਵੀ ਕਈ ਬੰਦੇ ਕਹਿੰਦੇ ਵੀ ਇਹਦੇ ਕੋਈ ਸਾਈਡ ਇਫੈਕਟ ਆ, ਕੋਈ ਇਹ ਕੋਈ ਐਂ ਨਾ ਹੋ ਜੇ ਜਾਂ ਨਾ ਹੋ ਜੇ। ਜਿਵੇਂ ਅਸੀਂ ਸੁਣਦੇ ਹਾਂ, ਸਾਧਾਂ ਕੋਲੋਂ ਦਵਾਈ ਲੈ ਕੇ ਆ ਜਾਂਦੇ ਹਾਂ, ਉਹ ਪਤਾ ਨਹੀਂ ਕੀ ਦੇ ਦਿੰਦੇ ਨੇ। ਸੋ ਕੁਝ ਬੰਦੇ ਆ ਜਿਹੜੇ ਨਹੀਂ ਛੱਡਣਾ ਚਾਹੁੰਦੇ, ਉਹਨਾਂ ਨੂੰ ਤੁਸੀਂ ਇਹ ਪਾਣੀ 'ਚ ਪਿਆ ਬੂੰਦਾਂ ਪਾ ਕੇ ਦੇ ਸਕਦੇ ਹੋ ਅਤੇ ਉਹਨਾਂ ਦਾ ਜੀਅ ਨਹੀਂ ਕਰਨਾ ਇਸ ਪਾਸੇ ਜਾਣ ਦਾ। ਅਤੇ ਇੱਕ ਉਹਨਾਂ ਦੀ ਖੁਰਾਕ ਦੇ ਵਿੱਚ ਅਦਰਕ ਦਾ ਜਿਵੇਂ ਅਚਾਰ ਪਾ ਉਹਨਾਂ ਨੂੰ ਪਾ ਕੇ ਦੇ ਤਾ, ਉਹਨਾਂ ਨੂੰ ਉਹਨਾਂ ਦੀ ਸਬਜ਼ੀ 'ਚ ਅਦਰਕ ਜ਼ਿਆਦਾ ਪਾ ਲਿਆ। ਉਹਨਾਂ ਅਦਰਕ ਦੇ ਵਿੱਚ ਬਹੁਤ ਸਾਰੇ ਗੁਣ ਨੇ ਜਿਹੜੇ ਉਹ ਆਪਾਂ ਨੂੰ ਇਸ ਉਹਦੇ 'ਚ ਫਾਸਫੋਰਸ ਹੈ, ਉਹ 'ਚ ਅਰਸੈਨਿਕ ਹੈ, ਉਹ 'ਚ ਸਲਫਰ ਹੈ। ਉਹ ਇੱਕ ਆਪਦੇ ਆਪ 'ਚ ਇੱਕ ਵਧੀਆ ਚੀਜ਼ ਆ ਵੈਸੇ ਹੀ। ਸੋ ਇਸ ਤਰ੍ਹਾਂ ਕੁਦਰਤੀ ਤੌਰ 'ਤੇ ਜਿਹੜੀ ਚੀਜ਼ ਹੈ ਉਹ ਉਹਦੀ ਅਲੱਗ ਹੀ ਗੱਲ ਹੁੰਦੀ ਹੈ। ਸੋ ਜ਼ਿਆਦਾਤਰ ਜਿਹੜੇ ਕੋਈ will power ਜਿਨ੍ਹਾਂ ਦੀ ਨਸ਼ਾ ਛੱਡਣਾ ਚਾਹੁੰਦੇ ਆ ਆਪਦੇ ਆਪ, ਉਹ ਮੋਸਟ welcome, ਜਦੋਂ ਮਰਜ਼ੀ ਆਓ, ਫੋਨ ਕਰੋ ਮੈਨੂੰ, ਦਸ ਤੋਂ ਦੋ ਮੈਂ ਹਾਜ਼ਰ ਹਾਂ ਤੁਹਾਡੇ ਲਈ। ਮੈਨੂੰ ਖੁਸ਼ੀ ਹੋਊਗੀ ਵੀ ਤੁਸੀਂ ਇਸ ਨਸ਼ੇ ਨੂੰ ਆਪਦੇ ਜ਼ਿੰਦਗੀ ਚੋਂ ਕੱਢੋਗੇ। ਸੋ ਬਹੁਤ ਸਾਰੇ ਦੋਸਤ ਮਿੱਤਰ ਇਹੋ ਜਿਹੇ ਆ, ਦੋਸਤ ਮਿੱਤਰ ਨੂੰ ਸੋਰੀ, ਮੇਰਾ ਕਹਿਣ ਦਾ ਮਤਲਬ ਆਪਣੇ ਭੈਣ ਭਰਾ ਲੈ ਲਓ। ਸੋ ਉਹ ਕਾਮਣੀਆਂ ਬਹੁਤ ਖਾਂਦੇ ਨੇ, ਚਾਹੇ ਆਪਣੇ ਆਪਣੇ ਤਾਂ ਕੀ ਹੈ ਵੀ ਚਾਹੇ ਕੋਈ ਚੀਜ਼ ਸਰਕਾਰਾਂ ਬੈਨ ਕਰਦੀਆਂ ਨੇ, ਉਹ ਆਪਣੇ ਫਾਇਦੇ ਲਈ ਕਰਦੀਆਂ ਨੇ। ਹੁਣ ਖੰਘ ਦੀ ਦਵਾਈ ਬਣੀ ਕਾਹਦੇ ਲਈ ਸੀ? ਕਿਸੇ ਨੂੰ ਲੂਜ ਮੋਸ਼ਨ ਲੱਗੇ ਨੇ, ਉਹਦੀ ਦਵਾਈ ਬਣੀ ਸੀ, ਉਹ ਖਾਈ ਜਾਂਦੇ ਨੇ। ਸੋ ਨਸ਼ੇ ਬਹੁਤ ਵਧੇ ਹੋਏ ਨੇ। ਨਸ਼ਿਆਂ ਬਾਰੇ ਤਾਂ ਬਹੁਤ ਜ਼ਿਆਦਾ ਲੰਬਾ ਚੌੜਾ, ਚਾਹੇ ਤੁਸੀਂ ਦੋ ਘੰਟੇ ਬੋਲ ਲਓ, ਅਤੇ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ। ਨਸ਼ਾ ਆਪਣੇ ਲਈ ਬਹੁਤ ਹਾਰਮਫੁੱਲ। ਸੋ ਨਸ਼ਾ ਸਭ ਤੋਂ ਪਹਿਲਾਂ ਆਪਦੇ ਸਰੀਰ ਨੂੰ ਅਤੇ ਆਪਦੇ ਘਰ ਨੂੰ ਖਰਾਬ ਕਰਦਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਆਡੀਓ ਨੂੰ ਤੁਸੀਂ ਵੱਧ ਤੋਂ ਵੱਧ ਜਿੰਨੇ ਵੀ ਦੋਸਤਾਂ ਮਿੱਤਰਾਂ 'ਚ ਸ਼ੇਅਰ ਕਰ ਸਕਦੇ ਕਰੋ। ਉਹ ਕਹਿੰਦੇ ਹੁੰਦੇ ਨਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਸੋ ਦੋਸਤੋ, ਇਹ ਨਹੀਂ ਪਤਾ ਹੁੰਦਾ ਵੀ ਕਦੋਂ ਕਿਹਦਾ ਪਟਾਕਾ ਪੈ ਜਾਣਾ। ਸੋ ਜਿੰਨਾ ਚਿਰ ਹੈਗੇ ਆ, ਜਿੰਨੀ ਉਮਰ ਲਿਖੀ ਹੈ ਉਹ ਤਾਂ ਹੈਗੀ ਹੈਗੀ ਹੈ, ਅਤੇ ਜੇ ਤੁਸੀਂ ਚੰਗੇ ਕੰਮ ਕਰ ਲਈਏ ਆਪਾਂ ਵੀ ਚਲੋ ਕਿਸੇ ਆਪਾਂ ਜੇ ਮੰਨ ਕੇ ਚੱਲੀਏ ਅਸੀਂ ਪੰਜ ਪਰਸੈਂਟ ਵੀ ਬੱਚਿਆਂ ਨੂੰ ਨਸ਼ੇ ਤੋਂ ਮੁਕਤ ਕਰ ਲਿਆ। ਸੋ ਜੇ ਕਿਸੇ ਨੇ ਮੇਰੀ ਸੌ ਬੰਦੇ ਨੇ ਗੱਲ ਸੁਣੀ, ਉਹ 'ਚੋਂ ਇੱਕ ਬੰਦਾ ਵੀ ਠੀਕ ਹੋ ਗਿਆ, ਮੈਨੂੰ ਖੁਸ਼ੀ ਹੋਊਗੀ। ਸੋ ਦੋਸਤੋ, ਇਹ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ। ਸੋ ਮੇਰੇ ਨਾਲ ਕੋਈ ਸਿਹਤ ਸੰਬੰਧੀ ਗੱਲਬਾਤ ਕਰਨੀ ਹੋਵੇ, ਉਹ ਮੈਂ ਨੰਬਰ ਮੇਰਾ nine eight double five seven three five triple six ਔਰ ਈਮੇਲ ਹੈ A S Kanda Moga Gmail dot com. Facebook 'ਤੇ ਇੱਕ ਪੇਜ ਬਣਾਇਆ ਹੈਗਾ, ਤੁਸੀਂ ਉੱਥੇ ਜਾ ਕੇ ਸਿਹਤ ਸੰਬੰਧੀ ਨੁਸਖੇ ਪੜ੍ਹ ਸਕਦੇ ਹੋ, ਸ਼ੇਅਰ ਕਰ ਸਕਦੇ ਹੋ, ਆਪਣੇ ਆਪ ਨੂੰ ਆਪਣੇ ਪਰਿਵਾਰ ਨੂੰ ਠੀਕ ਰੱਖ ਸਕਦੇ ਹੋ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।